ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਰਨਲ ਮਾਮਲੇ ਦੇ ਵਿੱਚ ਜੋ ਵੱਡਾ ਮੋੜ ਆ ਗਿਆ ਹੈ, ਪਟਿਆਲਾ ਪੁਲਿਸ ਤੇ ਕਰਨਲ ਮਾਮਲਾ ਜੋ ਭਖਿਆ ਹੋਇਆ ਸੀ ਪਿਛਲੇ ਕੁਝ ਦਿਨਾਂ ਤੋਂ, ਜੋ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਜਿਨ੍ਹਾਂ ਨੇ ਇਸ ਮਾਮਲੇ ਨੂੰ ਹਾਈਲਾਈਟ ਕੀਤਾ ਸੀ, ਜੋ ਪੰਜਾਬ ਪੁਲਿਸ ਦੇ ਨਾਲ ਉਹਨਾਂ ਦੇ ਪਤੀ ਕਰਨਲ ਬਾਠ ਤੇ ਉਹਨਾਂ ਦੇ ਸੁਪੁੱਤਰ ਨਾਲ ਜੋ ਕੁੱਟਮਾਰ ਕੀਤੀ ਗਈ ਪੰਜਾਬ ਪੁਲਿਸ ਦੇ ਇੰਸਪੈਕਟਰਾਂ ਦੇ ਵੱਲੋਂ, ਉਸ ਤੋਂ ਬਾਅਦ ਕਰਨਲ ਬਾਠ ਦੀ ਪਤਨੀ ਜਿਨ੍ਹਾਂ ਨੇ ਪੰਜਾਬ ਪੁਲਿਸ ਦੇ ਨੱਕ ਵਿੱਚ ਦਮ ਕਰ ਦਿੱਤਾ, ਪੂਰਾ ਸਾਰਾ ਜੋ ਅਫਸਰ ਮਹਿਕਮਾ ਸੀ, ਜੋ ਪੁਲਿਸ ਮਹਿਕਮਾ ਸੀ, ਉਸ ਦੇ ਉੱਪਰ ਵੱਡੇ ਇਲਜ਼ਾਮ ਲੱਗੇ। ਸੋ ਸਾਰਾ ਆਰਮੀ ਜੋ ਰਿਟਾਇਰ ਫੌਜੀ ਸੀ, ਰਿਟਾਇਰ ਅਫਸਰ ਸੀ ਤੇ ਪੂਰੇ ਆਰਮੀ ਦੇ ਜਿੰਨੇ ਯੂਨਿਟਾਂ ਸੀ, ਉਹ ਸਾਰੀਆਂ ਕਰਨਲ ਬਾਠ ਦੀ ਪਤਨੀ ਦੇ ਹੱਕ ਵਿੱਚ ਆ ਕੇ 22 ਮਾਰਚ ਨੂੰ ਪੰਜਾਬ ਪੁਲਿਸ ਦੇ ਖਿਲਾਫ ਧਰਨਾ ਲਾ ਦਿੱਤਾ ਗਿਆ। ਪੰਜਾਬ ਪੁਲਿਸ ਡੀਸੀ ਦਫ਼ਤਰ ਦੇ ਸਾਹਮਣੇ ਇਹ ਧਰਨਾ ਸ਼ੁਰੂ ਹੋ ਜਾਂਦਾ ਹੈ। ਜੋ ਹੁਣ ਇਹ ਧਰਨਾ ਖਤਮ ਹੋਇਆ, ਇਹ ਧਰਨਾ ਚੁੱਕਿਆ ਗਿਆ ਹੈ। ਕਰਨਲ ਬਾਠ ਦੀ ਪਤਨੀ ਜਿਨ੍ਹਾਂ ਨੇ ਜਿੱਤ ਦਰਜ ਕਰ ਲਈ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਨਾਲ ਮਿਲਣ ਦੀ ਉਹਨਾਂ ਨੇ ਮੰਗ ਕੀਤੀ ਸੀ, ਉਹ ਵੀ ਉਹਨਾਂ ਨੂੰ ਸਮਾਂ ਮਿਲ ਗਿਆ। ਜੋ 31 ਮਾਰਚ ਨੂੰ ਮੁੱਖ ਮੰਤਰੀ ਭਗਵੰਤ ਮਾਨ ਨਾਲ ਪਰਿਵਾਰ ਦੀ ਮੁਲਾਕਾਤ ਹੋਵੇਗੀ। ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਬਾਠ, ਜਿਨ੍ਹਾਂ ਨੇ ਇਹ ਖੁਦ ਲੜਾਈ ਲੜੀ ਹੈ ਔਰ ਸਾਰੇ ਹੀ ਪਾਰਟੀਆਂ ਦੇ ਲੀਡਰਾਂ ਨੇ ਸਾਥ ਦਿੱਤਾ, ਜੋ ਉਹਨਾਂ ਨੇ ਪੋਲੀਟੀਕਲ ਇਸ਼ੂ ਨਹੀਂ ਬਣਨ ਦਿੱਤਾ, ਉਹਨਾਂ ਨੇ ਆਪਣੇ ਹੱਕ ਦੀ ਲੜਾਈ ਔਰ ਜੋ ਪੰਜਾਬ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਧੱਕੇਸ਼ਾਹੀ ਕੀਤੀ ਜਾਂਦੀ ਹੈ, ਜੋ ਪੰਜਾਬ ਪੁਲਿਸ ਦੇ ਅਫਸਰ ਨਸ਼ੇ ਦੇ ਵਿੱਚ ਹੁੰਦੇ ਨੇ ਔਰ ਇਹਨਾਂ ਦਾ ਕੰਮ ਹੁੰਦਾ ਹੈ ਲੋਕਾਂ ਦੀ ਸੁਰੱਖਿਆ ਕਰਨਾ, ਪਰ ਇਹ ਨਸ਼ੇ ਦੇ ਵਿੱਚ ਕੁਝ ਦੇਖਦੇ ਨਹੀਂ ਔਰ ਇਹ ਬਿਨਾਂ ਮਤਲਬ ਤੋਂ ਉਹਨਾਂ ਦੇ ਉੱਪਰ ਜੋ ਫਿਜ਼ੀਕਲੀ ਟੌਰਚਰ ਕਰਦੇ ਨੇ। ਇਸ ਨੂੰ ਲੈ ਕੇ ਇਹ ਲੜਾਈ ਜੋ ਕਰਨਲ ਬਾਠ ਦੀ ਪਤਨੀ ਨੇ ਸ਼ੁਰੂ ਕੀਤੀ ਸੀ, ਜੋ ਐਸਐਸਪੀ ਨਾਨਕ ਸਿੰਘ ਦੇ ਖਿਲਾਫ ਵੀ ਉਹਨਾਂ ਨੇ ਮੋਰਚਾ ਖੋਲ੍ਹਿਆ ਹੋਇਆ ਸੀ। ਐਸਐਸਪੀ ਨਾਨਕ ਸਿੰਘ ਦੇ ਤਬਾਦਲੇ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਸੀ, ਜੋ ਕਿ ਬਹੁਤ ਜਲਦੀ ਉਹਨਾਂ ਦਾ ਤਬਾਦਲਾ ਵੀ ਹੋ ਜਾਏਗਾ, ਜੋ ਡੀਜੀਪੀ ਪੰਜਾਬ ਪੁਲਿਸ ਦੇ ਵੱਲੋਂ ਇਸ ਨੂੰ ਹਾਈਲਾਈਟ ਜੋ ਹੁੰਦਾ ਵੇਖ ਕੇ ਜੋ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਐਸਐਸਪੀ ਨਾਨਕ ਸਿੰਘ ਦੇ ਤਬਾਦਲੇ ਜਿਹੜਾ ਕਿਸੇ ਹੋਰ ਜ਼ਿਲ੍ਹੇ 'ਚ ਕੀਤਾ ਜਾ ਸਕਦਾ ਹੈ। ਸੋ ਦੂਸਰੇ ਪਾਸੇ ਉਹਨਾਂ ਨੇ ਆਪਣਾ ਕੇਸ ਹਾਈ ਕੋਰਟ ਦੇ ਵਿੱਚ ਵੀ ਦਾਇਰ ਕੀਤਾ ਹੈ। ਹਾਈ ਕੋਰਟ ਦੇ ਵੱਲੋਂ ਉਹਨਾਂ ਨੂੰ ਜਿਹੜਾ ਕਿ ਹੁਣ ਉਮੀਦ ਹੈ ਕਿ ਉਹਨਾਂ ਨੂੰ ਇਸ ਦੇ ਉੱਪਰ ਜਸਟਿਸ ਮਿਲੇਗਾ, ਇਨਸਾਫ ਮਿਲੇਗਾ। ਜੋ ਕਰਨਲ ਬਾਠ ਦੀ ਪਤਨੀ ਨਾਲ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਪੰਜਾਬ ਦੇ ਲੋਕ ਜਿਹੜੇ ਪੰਜਾਬ ਪੁਲਿਸ ਤੋਂ ਸਤਾਏ ਹੋਏ ਸੀ, ਉਹ ਇਕੱਠੇ ਹੋਏ ਨੇ।
ਔਰ ਉਹਨਾਂ ਨੇ ਵੱਡਾ ਐਲਾਨ ਕੀਤਾ, ਜੇਕਰ ਹੁਣ ਜਸਟਿਸ ਨਹੀਂ ਮਿਲਦਾ ਕਰਨਲ ਬਾਠ ਦੀ ਪਤਨੀ ਨੂੰ ਤਾਂ ਫਿਰ ਪੰਜਾਬ ਪੁਲਿਸ ਜਿਹੜੀ ਹੈ ਉਹ ਇਸੇ ਤਰ੍ਹਾਂ ਧੱਕੇ ਕਰਦੀ ਰਹੇਗੀ। ਪੰਜਾਬ ਪੁਲਿਸ ਦੇ ਇੰਸਪੈਕਟਰਾਂ ਨੇ ਮਾਫੀਆਂ ਵੀ ਮੰਗੀਆਂ। ਐਸਐਸਪੀ ਨਾਨਕ ਸਿੰਘ ਨੇ ਵੀ ਖੁਦ ਇਸ ਵਿੱਚ ਇਨਵੋਲਵ ਹੋ ਕੇ ਕਰਨਲ ਬਾਠ ਦੀ ਪਤਨੀ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਨਾਲ ਇਨਸਾਫ ਹੋਵੇਗਾ ਔਰ ਡੀਸੀ ਸਾਹਿਬ ਖੁਦ ਆ ਕੇ ਉਹਨਾਂ ਨੇ ਕਰਨਲ ਬਾਠ ਦੀ ਪਤਨੀ ਦੇ ਨਾਲ ਜਾ ਕੇ ਜੋ FIR ਕਰਵਾਈਆਂ ਨੇ। ਸੋ ਕਿਤੇ ਨਾ ਕਿਤੇ ਇਹ ਮਾਮਲਾ ਜਿਹੜਾ ਕਿ ਬਹੁਤ ਹੀ ਵੱਡਾ ਹੁੰਦਾ ਜਾ ਰਿਹਾ ਸੀ। ਸੋ ਜਿਵੇਂ ਹੀ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਮਿਲਣ ਦੀ ਗੱਲ ਕੀਤੀ ਹੈ, 31 ਮਾਰਚ ਨੂੰ ਸਮਾਂ ਦਿੱਤਾ ਹੈ, ਹੁਣ ਉਸ ਤੋਂ ਪਹਿਲਾਂ ਇਹ ਧਰਨਾ ਖਤਮ ਹੋ ਗਿਆ ਔਰ ਦੂਸਰੇ ਪਾਸੇ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਇਹ ਕੇਸ CBI ਨੂੰ ਸੌਂਪਿਆ ਜਾਵੇ। ਜੋ ਸਿੱਟ ਬਣਾਈ ਗਈ ਹੈ, ਉਹ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਉਹ ਅਫਸਰ ਉਹਨਾਂ ਅਫਸਰਾਂ ਦੇ ਨਾਲ ਮਿਲ ਕੇ ਜੋ ਵੀ ਇਹ ਮਾਮਲਾ ਹੈ ਇਸ ਨੂੰ ਜਿਹੜਾ ਇੱਕ ਤਰਫੀ ਕਰ ਦਿੰਦੇ ਨੇ, ਜਿਸ ਕਰਕੇ ਕਰਨਲ ਬਾਠ ਦੀ ਪਤਨੀ ਨੇ ਕਿਹਾ ਕਿ ਸਾਡੀ CBI ਤੋਂ ਜਾਂਚ ਹੋਣੀ ਚਾਹੀਦੀ ਹੈ। ਜੇਕਰ ਕਰਨਲ ਬਾਠ ਗੁਨਾਹਗਾਰ ਹੋਏ ਤਾਂ ਕਰਨਲ ਬਾਠ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ। ਜੇਕਰ ਪੰਜਾਬ ਪੁਲਿਸ ਦੇ ਉਹ ਚਾਰ ਇੰਸਪੈਕਟਰ ਜਿਨ੍ਹਾਂ ਨੇ ਧੱਕਾ ਕੀਤਾ ਔਰ ਉਹਨਾਂ ਨੇ ਡਰਿੰਕ ਕਰਕੇ ਰਾਤ ਨੂੰ ਜੋ ਉਹਨਾਂ ਦਾ ਕੁੱਟਮਾਰ ਕੀਤੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਔਰ ਉਹਨਾਂ ਨੂੰ ਸਜ਼ਾ ਹੋਵੇ, ਜੇਲ੍ਹ ਦੇ ਵਿੱਚ ਜਾਣ, ਇਹ ਉਹਨਾਂ ਦੀ ਮੰਗ ਹੈ। ਜੋ ਕਿ ਇਸ ਦੇ ਨਾਲ ਉਹਨਾਂ ਦੇ ਨਾਲ ਪੂਰਾ ਪਰਿਵਾਰ ਜਿਹੜਾ ਖੜ੍ਹਾ ਹੋਇਆ ਸੀ, BJP ਦੇ ਲੀਡਰ, ਉਹਨਾਂ ਦੇ ਨਾਲ ਉਹਨਾਂ ਦੇ ਜੋ ਰਿਸ਼ਤੇਦਾਰੀਆਂ ਨੇ, ਮਹਾਰਾਣੀ ਪਰਨੀਤ ਕੌਰ, ਉਸ ਤੋਂ ਬਾਅਦ ਜਿਹੜੇ ਕਾਂਗਰਸ ਦੇ ਲੀਡਰ ਉੱਥੋਂ MP ਨੇ ਗਾਂਧੀ ਜੀ, ਇਹ ਸਾਰਿਆਂ ਨੇ ਹੀ ਕਰਨਲ ਬਾਠ ਦੀ ਪਤਨੀ ਦਾ ਸਾਥ ਦਿੱਤਾ ਹੈ। ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਭਾਵੇਂ ਜਿਹੜਾ ਸਾਥ ਨਹੀਂ ਦਿੱਤਾ, ਪਰ ਉਹ ਅੰਦਰੋਂ ਅੰਦਰੀ ਜ਼ਰੂਰ ਖਫਾ ਨੇ ਪੰਜਾਬ ਪੁਲਿਸ ਤੇ ਔਰ ਗ੍ਰਹਿ ਵਿਭਾਗ ਤੋਂ ਕਿ ਪੰਜਾਬ ਪੁਲਿਸ ਜਿਹੜੀ ਆਪਣੀ ਮਨਮਰਜ਼ੀ ਕਰ ਰਹੀ ਹੈ। ਪੰਜਾਬ ਪੁਲਿਸ ਕਿਸੇ ਦੇ ਨਾਲ ਜਿਹੜਾ ਕਿ ਧੱਕੇਸ਼ਾਹੀ ਜਦੋਂ ਕਰਦੀ ਹੈ ਤਦੇ ਹੀ ਪੁਲਿਸ ਰਾਜ ਕਿਹਾ ਜਾ ਰਿਹਾ ਕਿ ਇੱਥੇ ਫਿਰ ਦੁਬਾਰਾ ਪੁਲਿਸ ਰਾਜ ਬਣਦਾ ਜਾ ਰਿਹਾ ਹੈ। ਜੋ ਇਸ ਨੂੰ ਲੈ ਕੇ ਕਰਨਲ ਬਾਠ ਦੀ ਪਤਨੀ ਦੀ ਜਿੱਤ ਹੋਈ ਹੈ। ਹੁਣ ਜਿਹੜਾ ਕਿ ਮੁੱਖ ਮੰਤਰੀ ਨਾਲ ਸਮਾਂ ਮਿਲਿਆ 31 ਮਾਰਚ ਨੂੰ ਮਿਲਣ ਦਾ।